ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਜਾਬੀ ਤੁਹਾਡੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਇੰਸਟਾਗ੍ਰਾਮ ਘੱਟ ਤੇ ਟੈਂਪੂਗ੍ਰਾਮ ਜ਼ਿਆਦਾ। ਆਹ ਦੇਖੋ ਟੈਂਪੂ, ਇੰਨੇ ਤਾਂ ਜਿੰਨੇ ਇਹਨਾਂ ਦਾ ਮੈਨੂੰ ਲੱਗਦਾ ਦੇਸ਼ 'ਚ ਟੈਂਪੂ ਨੇ ਜਿੰਨੇ ਤਾਂ ਇੰਸਟਾ ਦੇ ਉੱਤੇ ਟੈਂਪੂ ਬੈਠੇ ਆ। ਇੱਕ ਤੋਂ ਇੱਕ ਤਰੀਕੇ ਦਾ ਟੈਂਪੂ ਆ, ਜਿੱਦਾਂ ਮਰਜ਼ੀ ਦੇਖ ਲਓ। ਪਹਿਲਾਂ ਤੁਸੀਂ ਚੈੱਕ ਟੈਂਪੂ ਦੀ ਵੀਡੀਓ ਕਰ ਲਓ, ਫਿਰ ਆਪਾਂ ਤੁਹਾਨੂੰ ਅੱਗੇ ਵੱਧ ਦਿੰਦੇ ਆ। ਕਰੋ ਚੈੱਕ ਵੀਡੀਓ, ਕਰ ਲਈ ਚੈੱਕ ਵੀਡੀਓ। ਤੈਨੂੰ ਮੈਨੂੰ ਲੱਗਦਾ ਟੰਬਿਆਂ ਦੀ ਘਾਟ ਹੈ, ਇਹਨੂੰ ਟੰਬੇ ਮਾਰ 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 ਸਾਲੇ ਦੇ ਮੂੰਹ ਨੂੰ ਲੰਗਾ ਦੇ ਭੈਣ ਚੋਦ ਛਿੱਕੀ ਇਹਨਾਂ ਦੀ। ਸਾਲਾ ਟੈਂਪੂਗ੍ਰਾਮ ਇੱਦਾਂ ਆਪਾਂ ਨਹੀਂ ਕਹਿ ਰਹੇ ਹਾਂ, ਇੱਦਾਂ ਅਨਮੋਲ ਬਾਈ ਕਹਿ ਰਿਹਾ। ਅਗਰ ਤੁਸੀਂ ਅਨਮੋਲ ਬਾਈ ਦੇ ਫੈਨ ਹੋ ਜਾਂ ਅਨਮੋਲ ਵੀਰ ਨੂੰ ਪਿਆਰ ਕਰਦੇ ਹੋ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟਾਂ 'ਚ ਵਿਚਾਰ ਤੁਸੀਂ ਜ਼ਰੂਰ ਦੱਸ ਕੇ ਜਾਇਓ। ਤੇ ਆਪਾਂ J S R roast ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਤੇ ਦੱਬ ਕੇ ਸ਼ੇਅਰ ਕਰਿਓ। ਕਰੋ ਚੈੱਕ ਵੀਡੀਓ ਅਨਮੋਲ ਵੀਰ ਦੀ ਤੇ ਫਿਰ ਆਪਾਂ ਅੱਗੇ ਵਧਦੇ ਹਾਂ। ਕਰੋ ਚੈੱਕ ਵੀਡੀਓ।
ਇਹਦੇ ਨਾਲ ਸਰ ਜੂਗਾ ਕਿ ਹੋਰ ਵੱਡਾ ਲਿਆਵਾਂ? ਇਹ ਦਿਲ ਕਰਦਾ ਮਾਰ ਮਾਰ ਕੇ ਨਾ ਚਿੱਤੜ ਕਲੈਰੀ ਮੋਰ ਬਣਾਦਾ। ਹੱਦ ਕੀਤੀ ਵੀ ਇਹਨਾਂ ਨੇ, ਬੇੜਾ ਹੀ ਗਰਕ ਕਰਕੇ ਰੱਖਤਾ। ਨਹੀਂ, ਇੰਨੇ ਟੈਂਪੂ ਤੇ ਸਟੈਂਡ ਤੇ ਨਹੀਂ ਹੈਗੇ ਜਿੰਨੇ ਟੈਂਪੂ ਇੰਸਟਾਗ੍ਰਾਮ ਤੇ ਨੇ। ਇੰਸਟਾਗ੍ਰਾਮ ਤੇ ਰਹੇ ਹੀ ਨਹੀਂ, ਇਹ ਟੈਂਪੂਗ੍ਰਾਮ ਬਣ ਗਿਆ। ਨਾਲੇ ਮੇਰੇ ਜਿਹੜੇ ਵੀ ਮੇਰੇ ਸੱਜਣ ਮਿੱਤਰ ਟਰਾਂਸਜੈਂਡਰ ਨੇ ਨਾ, ਉਹ ਮਾੜੇ ਨਹੀਂ ਹੈਗੇ, ਕਮਿਊਨਿਟੀ ਮਾੜੀ ਨਹੀਂ ਹੈਗੀ, ਕੋਈ ਵੀ ਕੋਈ ਵੀ ਚੀਜ਼ ਮਾੜੀ ਨਹੀਂ ਹੁੰਦੀ। ਬਸ ਜਿਹੜੇ ਵਿੱਚ ਤਿੰਨ ਚਾਰ ਹੁੰਦੇ ਨੇ, ਜਿਵੇਂ ਇਹ ਲੋਕ ਨੇ, ਇਹ ਬਦਨਾਮ ਕਰ ਰਹੇ ਨੇ ਟਰਾਂਸਜੈਂਡਰਾਂ ਨੂੰ ਵੀ। ਇਹ ਟਰਾਂਸਜੈਂਡਰ ਥੋੜਾ ਨੇ, ਇਹਦੇ ਲਫੰਡਰ ਨੇ।
ਹਾਂਜੀ ਪੰਜਾਬੀ, ਕਰ ਲਈ ਚੈੱਕ ਵੀਡੀਓ। ਹਾਂਜੀ, ਵੀਡੀਓ ਕਿੱਦਾਂ ਲੱਗੀ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਅਨਮੋਲ ਵੀਰ ਨੂੰ ਪਿਆਰ ਕਰਦੇ ਹੋ ਤੇ ਕਮੈਂਟਾਂ 'ਚ ਵਿਚਾਰ ਯਾਰ ਦੱਸ ਕੇ ਤੁਸੀਂ ਜ਼ਰੂਰ ਜਾਇਓ। ਤੇ ਬਾਕੀ ਆਪਾਂ J S R roast ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਤੇ ਫੇਸਬੁੱਕ ਪੇਜ ਨੂੰ ਜੇਕਰ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਤੇ ਬਾਕੀ ਆਪਾਂ ਮਿਲਦੇ ਕੋਈ ਨੈਕਸਟ ਵੀਡੀਓ। ਸਾਰੇ ਬਾਰੇ ਬਾਰੇ ਸਤਿ ਸ਼੍ਰੀ ਅਕਾਲ ਜੀ।